ਹੈਲੋ ਹੈਲੋ, ਸਤਿ ਸ਼੍ਰੀ ਅਕਾਲ, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਤੋ ਅੱਜ ਮੈਂ ਤੁਹਾਡੇ ਲਈ ਬਹੁਤ ਵਧੀਆ ਹੀ ਵੀਡੀਓ ਲੈ ਕੇ ਆਈ ਹਾਂ। ਸੋ ਤੁਹਾਨੂੰ ਮੇਰਾ ਟਾਈਟਲ ਤੇ ਥੰਬਨੇਲ ਦੇਖ ਕੇ ਪਤਾ ਹੀ ਲੱਗ ਗਿਆ ਹੋਊਗਾ ਕਿ ਅੱਜ ਮੈਂ ਕਿਸ ਟੌਪਿਕ ਤੇ ਤੁਹਾਡੇ ਨਾਲ ਡਿਸਕਸ ਕਰਨਾ ਹੈ। ਸੋ ਆਪਾਂ ਆਪਣੀ ਵੀਡੀਓ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਕਿ ਮੰਨ ਲਓ ਹੁਣ ਮੇਰੀ ਸਕਿਨ ਆ ਗਈ, ਮੇਰੀ ਥੋੜ੍ਹੀ ਡਰਾਈ ਹੈਗੀ ਅਤੇ ਮੇਰਾ ਕਲਰ ਵੀ ਫੇਅਰ ਹੈਗਾ ਅਤੇ ਮੈਨੂੰ ਵੈਸੇ ਮੈਂ ਜ਼ਿਆਦਾ facial ਆਪਣੇ ਨਹੀਂ ਕਰਾਉਂਦੀ। ਅਗਰ ਮੈਂ ਕਿਸੇ ਮੈਰਿਜ 'ਤੇ ਜਾਣਾ ਹੈ ਜਾਂ ਕੋਈ ਮੰਥਲੀ ਕੋਈ ਮੇਰੇ ਘਰ ਫੰਕਸ਼ਨ ਹੈ ਜਾਂ ਕਿੱਧਰ ਜਾਣਾ, ਮੈਂ ਤਾਂ ਆਪਣੇ ਕਰਾਉਂਦੀ ਹਾਂ। ਮੈਂ ਯੂਜ਼ ਕਰਦੀ ਹਾਂ ਲੋਟਸ, ਤੁਹਾਨੂੰ ਦਿਖ ਨਹੀਂ ਰਿਹਾ, ਲੋਟਸ ਦਾ ਮੈਂ ਇਹ ਹੈ ਰੈਡੀਐਂਟ ਗੋਲਡ facial ਹੈ ਇਹ ਬਹੁਤ ਬੈਸਟ facial ਹੈਗਾ। ਮੈਂ ਤੁਹਾਨੂੰ ਇਹੀ ਸਲਾਹ ਦਊਂਗੀ ਕਿ ਜਿਵੇਂ ਜਿਨ੍ਹਾਂ ਦਾ ਮੇਰੀ ਵਰਗੀ ਸਕਿਨ ਹੈ, ਡਰਾਈ ਹੈ, ਥੋੜ੍ਹਾ ਜਿਹਾ ਕਲਰ ਫੇਅਰ ਹੈ, ਬਸ ਇਹ ਨਾ ਇਹਦੇ 'ਚ ਇਹਦਾ ਇਹ ਹਿਸਾਬ ਹੈ ਕਿ ਮੰਨ ਲਓ ਕਿ ਕਈ ਲੇਡੀਜ਼ ਨਾ ਐਵੇਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਮੈਂ ਦੇਖਿਆ, ਉਹ ਪਤਾ ਕੀ ਇਹ 'ਚ ਕਹਿੰਦੀਆਂ ਨੇ ਕਿ ਸਾਨੂੰ ਰੰਗ ਸਾਫ਼ ਚਾਹੀਦਾ, ਬਿਲਕੁਲ ਕਲੀਅਰ ਹੋ ਜਾਏ ਸਕਿਨ। ਇਹਦੇ ਨਾਲ ਇਹ ਹੁੰਦਾ, ਕੋਈ ਵੀ facial ਹੈ ਮੰਨ ਲਓ, ਤੁਹਾਨੂੰ ਕਲੀਅਰ ਨਹੀਂ ਮਿਲੇਗਾ, ਚਿੱਟਾ ਰੰਗ ਨਹੀਂ ਹੋ ਜਾਏਗਾ ਇੱਕੋ ਦਮ, ਬਸ ਇਹ ਹੈ ਕਿ ਗਲੋ ਆ ਜਾਏਗਾ। ਹੁਣ ਮੰਨ ਲਓ ਦੇਖੋ ਮੇਰੇ ਇੱਥੇ ਨਾ, ਇੱਥੇ ਬਲੈਕ ਤਿਲ ਨੇ, ਮੇਰੇ ਕਿਸੇ ਚੀਜ਼ ਨਾਲ ਠੀਕ ਨਹੀਂ ਹੋ ਰਹੇ, ਚਾਹੇ ਮੈਂ facial ਕਰਾਵਾਂ, ਚਾਹੇ ਮੈਂ ਕੁਛ ਵੀ ਕਰਾਵਾਂ। ਇਹ ਨੈਚੁਰਲ ਜਿਹੜੀ ਚੀਜ਼ ਆਪਣੀ ਹੈਗੀ ਹੈ, ਇਹ ਨੈਚੁਰਲ ਹੀ ਹੈ, ਇਹ ਕਿਸੇ ਚੀਜ਼ ਨਾਲ ਠੀਕ ਨਹੀਂ ਹੋਣੀ, ਠੀਕ ਹੈ। ਦੂਜਾ ਇਹ ਦੱਸਦੀ ਹਾਂ, ਇਹਦੇ ਵਿੱਚ ਹੁੰਦੇ ਨੇ ਆਪਣੇ 4 ਸਟੈਪ, ਇਹਦੇ ਤੋਂ ਪਤਾ ਲੱਗ ਰਿਹਾ ਹੋਊਗਾ 4 ਸਟੈਪ ਨੇ। ਜਿਵੇਂ ਫਸਟ ਸਟੈਪ ਹੁੰਦਾ ਸਕਰੱਬ ਹੈ, ਦੂਜਾ ਆਪਣੇ ਆ ਜਾਂਦੀ ਹੈ ਕਿ ਐਕਟੀਵੇਟਰ, ਜਿਹੜੀ ਸ਼ਾਇਦ ਜੈਲ ਹੁੰਦੀ ਹੈਗੀ, ਜੈਲ ਕਹਿੰਦੇ ਆ, ਅਤੇ ਉਸ ਤੋਂ ਬਾਅਦ ਕਰੀਮ ਆਉਂਦੀ ਹੈ ਮਸਾਜ ਕਰੀਮ, ਅਤੇ ਆਪਣਾ ਸਭ ਤੋਂ ਲਾਸਟ 'ਤੇ ਆ ਜਾਂਦਾ ਮਾਸਕ। ਉਹ ਮੇਰੇ ਕੋਲ ਬਹੁਤ ਸਾਰੀਆਂ ਕਿੱਟਾਂ ਨੇ। Number 1 facial kit, number 2 Lotus ਦੀ ਵਾਈਟਨਿੰਗ ਗਲੋ, ਅਤੇ ਨੰਬਰ 3 ਡਾਇਮੰਡ, ਨੰਬਰ 4 'ਤੇ ਲੋਟਸ। ਮੈਂ ਉਹੀ ਲੈ ਕੇ ਆਈ ਹਾਂ ਜਿਹੜੇ ਸਭ ਤੋਂ ਬੈਸਟ ਨੇ facial. ਅਤੇ ਨੰਬਰ VLCC ਦਾ ਗੋਲਡ ਦਾ। ਇਹ ਸਾਰੇ facial ਬਹੁਤ ਵਧੀਆ ਨੇ, ਕੋਈ ਵੀ ਸਕਿਨ ਵਾਲੇ ਕੋਈ ਵੀ ਕਰ ਸਕਦੇ ਨੇ, ਜਿਵੇਂ ਜਿਨ੍ਹਾਂ ਕੋਲ ਜ਼ਿਆਦਾ ਪੈਸੇ ਨਹੀਂ ਹੁੰਦੇ। ਇਹਨਾਂ 'ਚ ਵੈਸੇ ਇਹ ਜਿਵੇਂ ਮੈਂ ਤਾਂ ਵੱਡੇ ਵੱਡੇ ਬਾਕਸ ਮੰਗਾਏ ਹੋਏ ਨਾ, ਛੋਟੇ ਛੋਟੀਆਂ ਇੰਨੇ ਇੰਨੇ ਪਾਊਚ ਵਾਲੀ ਵੀ ਆਉਂਦੀਆਂ ਨੇ ਕਿ ਜਿਹੜਾ ਇੱਕ ਵਾਰ ਤੁਸੀਂ ਘਰ ਕਰ ਸਕਦੇ ਹੋ, 120, 30, 40 ਰੁਪਏ 'ਚ ਆਉਂਦਾ ਉਹ, ਕੋਈ ਏਡੀ ਗੱਲ ਨਹੀਂ ਹੈਗੀ। ਅਤੇ ਇਹਦਾ ਮੈਂ ਇਕੱਠੇ ਮੰਗਾਇਆ ਕਿਉਂਕਿ ਮੈਂ ਕੰਮ ਕਰਦੀ ਹਾਂ ਵੀ, ਅਤੇ ਉਹਦੇ ਕਰਕੇ ਮੇਰੇ ਕੋਲ ਕਸਟਮਰ ਆਉਂਦੇ ਆ ਤਾਂ ਉਹ ਕਰਾਉਂਦੇ ਆ, ਫਿਰ ਤਾਂ ਕਰਕੇ ਮੈਂ ਇਕੱਠੇ ਮੰਗਾਏ ਹੋਏ ਹੈਗੇ। ਅਤੇ ਕੁਛ ਮੈਂ ਆਪਣੇ ਵੀ ਯੂਜ਼ ਕਰਦੀ ਹਾਂ, ਕਰਾ ਲੈਂਦੀ ਹਾਂ। ਮੈਂ ਆਪਣੇ ਆਹ ਵਾਲਾ facial ਕਰਾਉਂਦੀ ਹੈਗੀ ਲੋਟਸ ਦਾ ਗੋਲਡ ਵਾਲਾ। ਇਹ ਬਹੁਤ ਹੀ ਵਧੀਆ facial ਹੈ। ਅਤੇ ਸੋ ਜਿਹੜਾ ਇਹ ਵਾਲਾ facial ਹੈ ਨਾ, ਇਹਦਾ ਰਿਜ਼ਲਟ ਬਹੁਤ ਹੀ ਵਧੀਆ ਹੈ, ਕਿਉਂਕਿ ਜਿੰਨਿਆਂ ਦੇ ਮੈਂ ਕੀਤਾ ਹੈ, ਮੈਂ ਖੁਦ ਇਹੀ ਆਪਣੇ ਕਰਦੀ ਹਾਂ। ਅਤੇ ਇਹਦਾ ਵੀ ਮੰਨ ਲਓ ਨਾ, ਕਈ ਕਈ ਹੁੰਦੇ ਨੇ ਕਿ ਮੇਰੇ ਕੋਲ ਜਿਹੜੇ ਕਸਟਮਰ ਆਉਂਦੇ ਆ ਜਾਂ ਕਈ ਲੋਕ ਹੁੰਦੇ ਨੇ, ਉਹ ਉਹਨਾਂ ਨੂੰ ਇਹ ਹੁੰਦਾ ਕਿ ਵੀ ਇੱਕੋ ਦਮ ਤੁਹਾਡਾ ਜਿਹੜਾ ਫੇਸ ਆ ਗੋਰਾ ਨਹੀਂ ਹੋਏਗਾ, ਇਹ ਕਿ ਗਲੋ ਆ ਜਾਏਗਾ। ਸੋ ਤੁਹਾਨੂੰ ਮੈਂ ਇਹੀ ਸਲਾਹ ਦਊਂਗੀ ਕਿ ਆਹ ਕਰਾਓ, ਬਹੁਤ ਬੈਸਟ facial ਹੈਗਾ। ਬਾਕੀ ਦੂਜੇ ਨੰਬਰ 'ਤੇ ਆਹ ਵਾਲਾ VLCC ਦਾ ਪਪਾਇਆ ਵਾਲਾ। ਇਹ ਉਹਨਾਂ ਲਈ ਹੈ ਜਿਨ੍ਹਾਂ ਦੀ ਥੋੜ੍ਹੀ ਡਾਰਕ ਹੈ ਸਕਿਨ, ਹੈ ਨਾ, ਕਿ ਜਿਨ੍ਹਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੈ, ਜਿਵੇਂ ਅਲਰਜੀ ਹੈ ਕਿਸੇ ਵੀ ਚੀਜ਼ ਤੋਂ ਜਾਂ ਕਿਸੇ ਕਰੀਮ ਲੱਗਣ ਤੋਂ, ਵੈਸੇ ਉਹਨਾਂ ਲਈ ਇਹ ਸਹੀ ਹੈਗੀ ਕਿ ਬਹੁਤ ਵਧੀਆ ਪਪਾਇਆ ਵਾਲਾ। ਮੈਂ ਕਈਆਂ ਦੇ ਕੀਤਾ ਹੈਗਾ, ਇੰਨਾ ਗਲੋ ਵੀ ਬਹੁਤ ਆਉਂਦਾ ਹੈਗਾ। ਅਤੇ ਤੀਜਾ ਇਹ ਹੈ VLCC ਦਾ, ਇਹ ਗੋਲਡ ਦਾ। ਇਹਦੇ 'ਚ ਕਈ ਆਉਂਦੇ ਆ, ਡਾਇਮੰਡ ਮੰਗਾ ਲਓ ਜਾਂ ਕੋਈ ਵੀ, ਜਿਹੜਾ ਜਿਸ ਦੀ ਸਕਿਨ ਦੇ ਅਕੋਰਡਿੰਗ ਜਿਹਨੂੰ ਸੂਟ ਕਰਦਾ, ਅਗਲਾ ਉਹੀ ਯੂਜ਼ ਕਰਦਾ, ਹੈ ਨਾ। ਬਾਕੀ ਤੁਸੀਂ ਇਹ ਵੀ ਕਰਾ ਸਕਦੇ ਹੋ, ਇਹ ਵੀ ਬਹੁਤ ਬੈਸਟ facial ਹੈਗਾ, ਇਹਦੇ ਨਾਲ ਵੀ ਰਿਜ਼ਲਟ ਹਾਈ ਆਉਂਦਾ ਹੈਗਾ, ਮੈਂ ਦੇਖਿਆ। ਅਤੇ ਤੀਜਾ ਚੌਥਾ ਇਹ ਆਪਣੇ ਕੋਲ ਲੋਟਸ ਦਾ ਹੈਗਾ, ਇਹਦੇ ਨਾਲ ਵੀ ਬਹੁਤ ਵਧੀਆ ਰਿਜ਼ਲਟ ਹੈ। ਇਹਦੇ 'ਚ ਵੀ 4 ਸਟੈਪ ਹੈਗੇ ਅਤੇ ਇਹਦੇ 'ਚ ਸਿੱਧਾ ਪਹਿਲਾਂ ਕਲੀਨਜਿੰਗ ਮਿਲਕ ਹੈ, ਫਿਰ ਸਕਰਬ ਹੈ, ਫਿਰ ਮਸਾਜ ਹੈ ਅਤੇ ਫਿਰ ਮਾਸਕ ਹੈ। ਇਹਦੇ 'ਚ ਵੀ ਇਹੀ 4 ਸਟੈਪ ਨੇਗੇ। ਅਤੇ ਬਸ ਇਹ ਹੈ ਕਿ ਇਹਦੇ ਸਟੈਪ ਧਿਆਨ 'ਚ ਰੱਖਣੇ ਹੁੰਦੇ ਆ ਥੋੜ੍ਹੇ ਜਿਹੇ facial ਦੇ। facial ਹਰ ਵਧੀਆ ਹੁੰਦਾ ਹੈਗਾ, ਆਪਣੇ ਹਰ ਕੋਈ ਆਪਣੀ ਤਰਫ ਤੋਂ ਸਭ ਵਧੀਆ, ਕੰਪਨੀ ਸਾਰੀਆਂ ਹੀ ਵਧੀਆ ਹੁੰਦੀਆਂ ਨੇਗੀਆਂ, ਪਰ ਇਹ ਕਿ ਥੋੜ੍ਹਾ ਜਿਹਾ ਧਿਆਨ ਰੱਖਣਾ ਹੁੰਦਾ ਕਿ ਕਿਵੇਂ ਕੀਤਾ ਜਾਏ, ਹੈ ਨਾ। ਅਤੇ ਇਹ ਸਭ ਤੋਂ ਲਾਸਟ 'ਤੇ ਮੇਰੀ ਚੋਇਸ ਹੈਗੀ। ਇਹ ਡਾਇਮੰਡ 'ਚ ਵੀ ਅਤੇ ਗੋਲਡ ਸੇਮ ਹੀ ਹੁੰਦਾ ਹੈਗਾ, ਪਿਓਰ ਰੂਟਸ 'ਤੇ ਹੁੰਦੇ ਆ ਇਹ ਡਾਇਮੰਡ ਅਤੇ ਗੋਲਡ ਦੇ। ਇਹ ਸਭ ਤੋਂ ਮੈਂ ਲਾਸਟ 'ਤੇ ਰੱਖੂੰਗੀ ਕਿਉਂਕਿ ਨਾ ਇਹ ਜ਼ਿਆਦਾ ਮਹਿੰਗਾ ਨਹੀਂ ਹੁੰਦਾ ਹੈਗਾ, ਥੋੜ੍ਹਾ ਸਸਤਾ ਹੀ ਹੁੰਦਾ ਹੈਗਾ। ਅਤੇ ਇਹ ਉਹਨਾਂ ਵਾਸਤੇ ਜਿਨ੍ਹਾਂ ਦੀ ਸਕਿਨ 'ਤੇ ਸਾਰੇ ਸੂਟ ਕਰਦਾ, ਕਿ ਕਿਸੇ ਦੀ ਸਕਿਨ 'ਤੇ ਕੋਈ ਅਲਰਜੀ ਨਹੀਂ ਹੈ ਜਾਂ ਕੋਈ ਛਾਈਆਂ ਨਹੀਂ ਹੈ ਕਿਸੇ ਵੀ ਤਰ੍ਹਾਂ ਦੀਆਂ, ਉਹ ਇਹਨੂੰ ਯੂਜ਼ ਕਰ ਸਕਦਾ ਦੋਨਾਂ ਨੂੰ। ਅਤੇ ਹੁਣ ਮੈਨੂੰ ਇਹ ਪਰੇਸ਼ਾਨ ਕਰ ਰਹੀ, ਵੀਡੀਓ ਨਹੀਂ ਸ਼ੂਟ ਕਰਨ ਦੇ ਰਹੀ। ਹਾਂਜੀ, ਪਿੱਛੋਂ ਉੱਧਰ ਦੱਸ। ਉਹ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਸਲਾਹ ਦੇਣਾ ਚਾਹੂੰਗੀ ਕਿ ਆਹ ਵਾਲਾ ਜਿਹੜਾ facial ਹੈ, ਬਹੁਤ ਬੈਸਟ ਹੈਗਾ। ਮੈਂ ਖੁਦ ਆਪਣੇ ਕਰਾਉਂਦੀ ਹਾਂ ਅਤੇ ਕਰਦੀ ਵੀ ਹਾਂ।
हाँ, ये वाला facial है।
ਸੋ ਤੁਸੀਂ ਕੋਸ਼ਿਸ਼ ਕਰਨਾ ਕਿ ਇਹ ਵਾਲਾ ਇੱਕ ਵਾਰ ਮੇਰੇ ਕਹਿਣ 'ਤੇ ਜ਼ਰੂਰ ਟਰਾਈ ਕਰਨਾ ਅਤੇ ਫਿਰ ਇਹ ਰਿਵਿਊ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਰਿਆਂ ਨੂੰ ਮੇਰੀ ਇਹ ਵੀਡੀਓ ਕਿੱਦਾਂ ਲੱਗੀ ਹੈ।
ਤੁਸੀਂ
ਬਾਕੀ ਜਿੰਨੀ ਕਿ ਮੈਨੂੰ ਨੌਲੇਜ ਸੀ, ਮੈਂ ਤੁਹਾਨੂੰ ਦੱਸਿਆ ਹੀ ਹੈ, ਕਿਉਂਕਿ facial ਕਰਨ ਨਾਲ ਇੱਕੋਦਮ ਆਪਾਂ ਚਿੱਟੇ ਤਾਂ ਨਹੀਂ ਹੋ ਜਾਂਦੇ। ਮੰਨ ਲਓ ਜਿਨ੍ਹਾਂ ਦਾ ਰੰਗ ਥੋੜ੍ਹਾ ਜਿਹਾ ਡਾਊਨ ਹੈ, ਇੱਕੋਦਮ ਚਿੱਟਾ ਤਾਂ ਨਹੀਂ ਹੁੰਦਾ ਹੈਗਾ, ਥੋੜ੍ਹਾ ਇਹ ਹੈ ਕਿ ਗਲੋ ਆ ਜਾਂਦਾ ਹੈਗਾ। ਅਤੇ ਬਾਕੀ ਇਹਦੇ ਸਟੈਪ ਨੇ ਕੁਛ ਧਿਆਨ 'ਚ ਐਵੇਂ ਐਵੇਂ ਧਿਆਨ 'ਚ ਰੱਖਣੇ ਹੁੰਦੇ ਹੈਗੇ, ਸਾਰੀ ਆਹ ਚੀਜ਼ ਨੂੰ ਕਵਰ ਕਰਨਾ ਹੁੰਦਾ ਹੈਗਾ ਨੈਕ ਤੱਕ ਪੂਰਾ।
ਇਹਦੇ ਨਾਲ ਵੀ ਨਹੀਂ ਹੋ ਸਕਦਾ। ਇਹਦੇ ਨਾਲ ਵੀ ਹੋ ਸਕਦਾ, ਇਹਦੇ ਨਾਲ ਵੀ।
ਅਤੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਜਿਹੜੇ ਆਪਣੇ ਹੱਥ ਹੈ ਨਾ, ਉਹ ਵਧੀਆ ਤਰੀਕੇ ਨਾਲ ਤੁਸੀਂ ਮਸਾਜ ਕਰੋ। ਬਸ ਮੇਰੀ ਐਕਟਿੰਗ ਕਰ ਰਹੀ ਹੈ।
ਬਸ ਇਹ
ਅਤੇ ਮੈਂ ਇਹਨਾਂ ਦੇ ਜਿਹੜੇ ਵੱਡੇ ਵੱਡੇ ਡੱਬੇ ਆ, ਤੁਹਾਨੂੰ ਇਹਨਾਂ ਦਾ ਪ੍ਰਾਈਸ ਵੀ ਦੱਸ ਦਿੰਦੀ ਹੈਗੀ। ਇਹ ਹੈ 1375 ਦਾ, 1375 ਦਾ ਵਾਲਾ।
ਇਤਨੇ ਵੱਡੇ ਵੱਡੇ ਬੋਲਦੇ हैं।
ਇਹ ਮੈਂ ਮੰਨ ਲਓ
ये ਵੱਡੇ ਵੱਡੇ हैं ये।
6-7 ਵਾਰ ਕਰ ਲਿਆ, ਬਟ ਹਲੇ ਵੀ 3-4 ਵਾਰ ਹੋਰ ਹੋ ਜਾਏਗਾ। ਤਾਂ ਹੀ ਵੈਸੇ ਨਾ ਜੇ ਕਿਸੇ ਨੇ ਆਪਣੇ ਆਪਣੇ ਖੁਦ ਵੀ ਤੁਸੀਂ ਕਰਨਾ ਤਾਂ ਇਕੱਠੀ ਪੈਕਿੰਗ ਮੰਗਾਉਣ 'ਚ ਫਾਇਦਾ ਕਿ ਤੁਸੀਂ ਮਹੀਨੇ ਬਾਅਦ, 2 ਮਹੀਨੇ ਬਾਅਦ ਆਪਣੇ ਕਰ ਸਕੋ। ਇਕੱਠੀ ਪੈਕਿੰਗ ਜੇ ਹੁੰਦਾ, ਕਿੰਨੇ ਵਾਰ facial ਹੋ ਜਾਂਦਾ।
मम्मा चुप, मम्मा चुप, मम्मा चुप, अब मैं बोलूंगा।
ਥੋੜ੍ਹਾ ਸਸਤਾ ਵੀ, ਸਸਤੇ ਵਾਲਾ ਹੁੰਦਾ, ਉਹ ਇੱਕ ਵਾਰ ਹੀ ਹੁੰਦਾ ਹੈਗਾ। ਹਾਂ, ਬਾਪ ਬੋਲੋ।
आप ਮੈਨੂੰ हाश कर देना। ये बड़े बड़े डब्बे हैं, ये भी बड़े बड़े डब्बे हैं और ये छोटे हैं, ये बिल्कुल भी नहीं होते हैं। और ये
ਮੈਂ ਬੋਲੂੰ। ਔਰ ਇਹਦਾ ਡਾਇਮੰਡ ਦਾ ਹੈਗਾ ਪ੍ਰਾਈਜ਼ 260।
ਇਹਦਾ ये बड़ा है इतना ज्यादा।
ਇਹ ਵੀ ਆਰਾਮ ਨਾਲ 6-7 ਵਾਰ ਹੋ ਜਾਂਦਾ ਹੈਗਾ।
मम्मा, ये मुझे दो, आप ये करो।
ਤੇ
मम्मा, ये मुझको बड़े बड़े डब्बे हैं, देखो देखो, ये मुझे
ਇਹ ਲੋਟੇ
ये भी जो
10-12 ਵਾਰ ਹੋ ਜਾਂਦਾ ਹੈਗਾ। ਮੈਨੇ 5-6 ਵਾਰ ਤਾਂ ਕਰ ਲਿਆ।
12 बार हो जाता।
ਹਾਂ ਹਾਂ, ਤੂੰ ਵਿੱਚ ਜ਼ਰੂਰ ਬੋਲ ਤੇ ਮੈਨੂੰ ਵਾਰ ਹੋ ਗਿਆ। ਤੇ ਕਿਹੜਾ ਰਹਿ ਗਿਆ ਆਪਣਾ? ਇਹ ਜਿਹੜਾ ਇਹ VLCC ਦਾ, ਇਹ ਥੋੜੀ ਛੋਟੀ ਪੈਕਿੰਗ ਹੈਗੀ।
ये क्या चला गया? ये
ਇਹ 21 ਵਾਰ ਹੁੰਦੀ ਹੈਗੀ, ਦੂਜੀ ਵਾਰ ਨਹੀਂ ਹੁੰਦੀ। ਤੇ
दूसरी बार नहीं होती, ये अगली बार ਹੁੰਦੀ है।
ਜਿਹੜਾ ਇਹ ਲੋਟਸ ਦਾ, ਇਹ 810 ਰੁਪਏ ਦਾ। ਇਹ ਵੀ 5-6 ਵਾਰ ਹੋ ਜਾਂਦਾ।
ये 10 रुपए का है।
ਇਹਦੇ 'ਚ ਵੱਡੇ ਵੱਡੇ ਡੱਬੀਆਂ ਆਉਂਦੀਆਂ ਨੇਗੀਆਂ, ਉਹ ਨੇ ਇਹਦੇ 'ਚ। ਤੇ ਬਾਕੀ ਛੋਟੇ ਪਾਊਚ ਵੀ ਆਉਂਦੇ, ਜੇ ਕੋਈ ਕਿਸੇ ਨਹੀਂ ਅਫੋਰਡ ਕਰ ਪਾਉਂਦਾ ਜ਼ਿਆਦਾ ਮਹਿੰਗਾ, ਤਾਂ ਉਹ ਛੋਟੇ ਪਾਊਚ ਲੈ ਕੇ ਆਪਣਾ facial ਕਰਾ ਸਕਦਾ ਹੈਗਾ।
ये प्यारे प्यारे और ये दोनों
ਤੇ ਬਸ ਮੇਰਾ ਅੱਜ ਦੀ ਇਹੀ ਵੀਡੀਓ ਸੀਗੀ ਤੇ ਮੈਨੂੰ ਇਹ ਜ਼ਿਆਦਾ ਨਹੀਂ ਸ਼ੂਟ ਕਰਨ ਦੇ ਰਹੀ।
ये
ਤੇ ਬਾਕੀ ਜੇ ਵਧੀਆ ਲੱਗੀ ਹੋਊਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਜਿਹੜਾ ਕੋਈ ਪਹਿਲੀ ਵਾਰ ਆਇਆ ਮੇਰੇ ਚੈਨਲ ਤੇ।
अच्छे अच्छे और ये दोनों और
ਤੇ ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਟਾਈਮ ਵੀਡੀਓ ਨਾਲ, ਉਦੋਂ ਤੱਕ ਲਈ ਬਾਏ ਬਾਏ।
ये।